ਚਾਰ ਕਿਸਮ ਦੇ ਭਜਨੀਕ ਹਨ: ਕਨਿਸ਼ਟ, ਮੱਧਮ, ਉੱਤਮ ਔਰ ਸ੍ਰੇਸ਼ਟ। ਪਹਿਲੇ ਭਜਨੀਕ ਤਾਂ ਉਹ ਹਨ ਜਿਹੜੇ ਭਜਨ ਕਰਦੇ ਹਨ, ਨਿਤਨੇਮ ਕਰਦੇ ਹਨ, ਪਰ ਮਨ ਨਹੀਂ ਟਿਕਦਾ। ਨਾ ਕਰਨ ਵਾਲਿਆਂ ਨਾਲੋਂ ਉਹ ਲੱਖਾਂ ਗੁਣਾ ਚੰਗੇ ਹਨ। ਕਿਉਂ? ਹੌਲੀ ਹੌਲੀ ਉਹਨਾਂ ਦਾ ਮਨ ਸ਼ੁੱਧ ਹੋ ਕੇ ਟਿਕਣ ਦੇ ਨੇੜੇ ਪਹੁੰਚਦਾ। ਨਾ ਕਰਨ ਵਾਲਿਆਂ ਨਾਲੋਂ ਬਹੁਤੇ ਚੰਗੇ ਹਨ। ਦੂਸਰੇ ਦਰਜੇ ਦੇ ਉਹ ਹਨ ਮੱਧਮ, ਜਿਹੜੇ ਮਨ ਨੂੰ ਰੋਕਣ ਦੀ ਕੋਸ਼ਿਸ਼ ਕਰਦੇ ਹਨ, ਉਹ ਪਹਿਲਿਆਂ ਨਾਲੋਂ ਚੰਗੇ ਹਨ। ਤੀਜੇ ਦਰਜੇ ਦੇ ਉਹ ਹਨ ਜਿਨ੍ਹਾਂ ਦਾ ਮਨ ਭਜਨ ਵਿੱਚ ਸੋਹਣਾ ਲੱਗਦਾ ਹੈ, ਭਜਨ ਆਨੰਦ ਪ੍ਰਾਪਤ ਹੁੰਦਾ ਹੈ, ਉਹ ਦੂਸਰੇ ਦਰਜੇ ਵਾਲਿਆਂ ਨਾਲੋਂ ਬਹੁਤੇ ਚੰਗੇ ਹਨ। ਚੌਥੇ ਦਰਜੇ ਦੇ ਸ੍ਰੇਸ਼ਟ ਹਨ ਜਿਹੜੇ ਪ੍ਰਭੂ ਦੇ ਵਿੱਚ ਹੀ ਅਭੇਦ ਹੋ ਗਏ ਹਨ, ਤੂੰ ਤੂੰ ਕਰਤੇ ਤੂੰ ਹੋ ਗਏ ਹਨ, ਉਹ ਚੌਥੇ ਦਰਜੇ ਦੇ ਹਨ।